ਕੋਟਕਪੁਰਾ ਦੇ ਨਜ਼ਦੀਕ ਸੰਤੁਲਨ ਵਿਗੜਨ ਕਰਕੇ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਦੌਰਾਨ ਇੱਕੋ ਪਰਿਵਾਰ ਦੇ 5 ਮੈਂਬਰਾਂ ਦੀ ਮੌਤ ਹੋ ਗਈ, ਜਦਕਿ ਇੱਕ ਔਰਤ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ, ਜੋ ਹਸਪਤਾਲ 'ਚ ਜ਼ੇਰੇ ਇਲਾਜ ਹੈ। ਜਾਣਕਾਰੀ ਮੁਤਾਬਕ ਕਾਰ ਚਾਲਕ ਸੜਕ ਤੇ ਟੁੱਟੇ ਪਏ ਦਰਖਤ ਤੋਂ ਕਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਅਚਾਨਕ ਕਾਰ ਦਾ ਸੰਤੁਲਨ ਵਿਗੜਨ ਕਰਕੇ ਕਾਰ ਪਲਟ ਕੇ ਖੇਤਾਂ 'ਚ ਜਾ ਡਿੱਗੀ।
3 ਵਜੇ ਫਰੀਦਕੋਟ ਮੇਲਾ ਸੀ। ਇਹ ਮੇਲਾ ਪਰਿਵਾਰ ਸਾਰਾ ਵੇਖਣ ਆਏ ਜੀ। ਉੱਥੋਂ 3 ਵਜੇ ਚੱਲੇ ਐ, ਸਾਢੇ ਕੁ ਚਾਰ ਕਰੀਬ ਆ ਕੇ ਪਤਾ ਲੱਗਿਆ ਵੀ ਫਰੀਦਕੋਟ ਕੋਟਕਪੂਰੇ ਦੇ ਪਿੱਛਾਂ ਕੋਈ ਦਰਖਤ ਅੱਗੇ ਡਿੱਗਿਆ ਪਿਆ ਸੀ, ਉਹਦੇ ਤੋਂ ਕੱਟ ਕਰਨ ਕਰਕੇ ਅੱਗੇ ਜਾ ਕੇ ਦਰਖਤ ਵਿੱਚ ਗੱਡੀ ਵੱਜੀ ਤੇ 6 ਜਾਣੇ ਸੀ ਵਿੱਚ, 5 ਜਾਣਿਆਂ ਦੀ ਡੈਥ ਹੋ ਚੁੱਕੀ ਹੈ, ਇੱਕ ਲੜਕੀ ਐਡਮਿਟ ਹੈ ਜੀ ਕੋਟਕਪੂਰੇ।
ਇੱਕ ਪੂਰੀ ਫੈਮਿਲੀ ਸੀਗੀ, ਉਹ ਮੁਕਤਸਰ ਸਾਈਡ ਤੋਂ ਆ ਰਹੀ ਸੀਗੀ। ਜਦੋਂ ਕੋਟਕਪੁਰਾ ਦੇ ਨਜ਼ਦੀਕ ਪੁੱਜੀ ਤਾਂ ਨੇੜੇ ਕੋਟਕਪੂਰੇ ਦੇ ਨਜ਼ਦੀਕ ਆ ਕੇ ਜਿਹੜਾ ਉਹਨਾਂ ਦਾ ਅਚਾਨਕ ਹੀ ਜਿਹੜਾ ਗੱਡੀ ਉਹਨਾਂ ਦੇ ਕੰਟਰੋਲ ਤੋਂ ਬਾਹਰ ਹੋਣ ਕਾਰਨ ਦਰਖਤ 'ਚ ਜਾ ਟਕਰਾਈ, ਜਿੱਥੇ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸੀਗੇ ਆਪਦੇ 5 ਜਣਿਆਂ ਦੀ ਮੌਕੇ ਤੇ ਮੌਤ ਹੋ ਗਈ। ਇੱਕ ਲੇਡੀ ਸੀ ਜਿਹੜੀ ਉਹ ਜ਼ਖਮੀ ਹੋ ਗਈ ਕਾਫੀ ਜ਼ਿਆਦਾ। ਉਹਨਾਂ ਨੂੰ ਜਿਹੜਾ ਅਸੀਂ ਆਸ-ਪਾਸ ਦੇ ਲੋਕਾਂ ਦੀ ਮਦਦ ਨਾਲ ਜਿਹੜਾ ਮੈਡੀਕਲ ਕਾਲਜ ਫਰੀਦਕੋਟ ਦਾਖਲ ਕਰਾਇਆ ਗਾ, ਜਿੱਥੇ ਉਹ ਜੇਰੇ ਇਲਾਜ ਆ।
ਦੱਸ ਦਈਏ ਕਿ ਹਾਦਸੇ ਦਾ ਸ਼ਿਕਾਰ ਪਰਿਵਾਰ ਜਲਾਲਾਬਾਦ ਦੇ ਪਿੰਡ ਰੋੜਾਂਵਾਲੀ ਦਾ ਵਸਨੀਕ ਸੀ। ਫਰੀਦਕੋਟ ਤੋਂ ਜਗਤਾਰ ਦੁਸਾਂਝ, Jagbani ਟੀਵੀ।